ਆਓ ਜੀ ਆਓ ਬਾਬਾ ਜੀ। ਸਤਿ ਸ਼੍ਰੀ ਅਕਾਲ। ਮੈਂ ਖੋਲ ਤੇ ਬਹੁਤ ਕੋਈ ਨਾ ਜੀ, ਚੜ੍ਹਦੀ ਕਲਾ ਜੀ। ਜੈ ਪਾਲ ਕੋਰੇ ਬਾਬਾ ਜੀ ਆਏ ਨੇ, ਆ ਜਾ।
ਤੇ ਬਹੁਤ ਰੁਜ਼ਗਾਰ ਕਰਨੇ ਪੈਂਦੇ ਆ।
ਚੱਲ ਚੰਗਾ, ਠੀਕ ਆ।
ਸਾਡੇ ਕੰਮ ਵੀ ਮੰਦੇ ਆ।
ਚੱਲ ਤੂੰ ਐਂ ਕਰ, ਰਿਸ਼ਤਾ ਕਰਾ ਦੇ ਮੇਰੇ ਮੁੰਡੇ ਨੂੰ, ਲੈ ਲਈ ਜਿਹੜਾ ਕੁਛ ਲੈਣਾ।
ਕੋਈ ਗੱਲ ਨਹੀਂ, ਹਾਂ ਇੱਥੇ ਆਓ।
ਠੀਕ ਹੈ, ਹਾਂ ਕੋਈ ਨੀ ਦੇ ਦਿਆਂਗੇ।
ਇੱਕ ਸ਼ਾਨੀ ਪਰ ਸ਼ਾਮ ਕਰ ਦਿਓ ਇੱਕ।
ਇੱਕੋ ਹੀ ਗੱਲ ਹੋਊਗੀ, ਜਾਂ ਤਾਂ ਤੂੰ ਛਾਪ ਪਵਾ ਲਈ ਜਾਂ ਤੂੰ ਕੈਸ਼ ਪੈਸੇ ਲੈ ਲਈ। ਸੋਨਾ ਸਸਤਾ ਹੀ ਹੈਗਾ, ਤੂੰ ਤਾਂ ਸੱਤਰ ਹਜ਼ਾਰ ਨੂੰ ਪਹੁੰਚ ਗਿਆ ਜਾ ਕੇ।
ਨਾ ਕਿੱਥੇ ਲੱਖ ਨੂੰ ਹੋ ਗਿਆ ਭੂਆ।
ਫੇਰ ਛਾਪ ਪਾ ਲਈ।
ਚਲੋ ਕੋਈ ਨਹੀਂ, ਤੁਹਾਡੀ ਸਰਦਾ ਹੈਗੀ।
ਆਹੋ, ਵਧੀਆ ਚੋਲਾ ਲੈ ਦੂੰਗੀ ਤੈਨੂੰ, ਤੇ ਜਿਹੜਾ ਇੱਕੀ ਹਜ਼ਾਰ ਰੁਪਏ ਤੂੰ ਲੈਣਾ ਤੈਨੂੰ ਉਹ ਦੇ ਦੂੰਗੀ। ਤੇ ਬਸ ਮੁੰਡੇ ਬਹੂ ਸੋਹਣੀ ਜਿਹੀ ਲੱਭ ਕੇ ਲਿਆ ਦੇ, ਮੇਰਾ ਮੁੰਡਾ ਬਲਾਈ ਸੋਹਣਾ ਹੈਗਾ,
ਹਾਂ
ਭਾਈ ਕੱਲੀ ਸੋਹਣੀ ਨਹੀਂ, ਸਚਿਆਰੀ ਵੀ ਆ, ਸਚਿਆਰੀ ਵੀ ਆ।
ਵਧੀਆ ਕਮਾਉਂਦਾ ਹੈਗਾ, ਕੋਈ ਨਸ਼ਾ ਪੱਤਾ ਨਹੀਂ ਕਰਦਾ, ਬਾਹਲਾ ਸਿਆਣਾ ਪੁੱਤ ਆ ਮੇਰਾ। ਠੀਕ ਆ,
ਹਾਂ, ਗੁਣ ਗਾਵੇਂਗੀ ਸਾਰੀ ਉਮਰ।
ਚੱਲ ਫੇਰ ਤਾਂ ਬਾਬਾ ਬਾਹਲੀ ਵਧੀਆ ਗੱਲ ਆ, ਕਰਾ ਦੇ।
ਹਾਂ,
ਚੱਲ ਵਧੀਆ ਜੇ ਹੋ ਜੇ ਤਾਂ।
ਪਰ ਬੁੜੀਆਂ ਵਾਲੀ ਗੱਲ ਨਾ ਕਰੀ।
ਤੇ ਮੈਂ ਕਾਹਨੂੰ ਬੁੜੀਆਂ ਵਾਲੀਆਂ ਗੱਲਾਂ।
ਹਾਂ, ਹੁਣ ਧੀ ਸਮਝੀ ਕਿਤੇ ਕਰੀ ਤੂੰ ਮੇਰੀ ਨੂੰਹ ਆ, ਆਏ ਕਰ ਪਾਉ ਕਰ।
ਨਾ ਨਾ, ਮੈਂ ਤਾਂ ਐਂ ਧੀ ਬਣਾ ਕੇ ਰੱਖੂ। ਨਾ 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 ਨਾ, ਆਪਾਂ ਤਾਂ ਬਾਬਾ ਹੁਣ ਇਹ ਰੀਤ ਬਦਲ ਦੇਣੀ ਹੈਗੀ।
ਅੱਜ ਕੱਲ ਰੋਬ ਕੋਈ ਨਹੀਂ ਚੱਲਦੀ।
ਨੂੰਹਾਂ ਨੂੰ ਧੀਆਂ ਵਾਂਗੂ ਰੱਖਣਾ ਚਾਹੀਦਾ ਹੈਗਾ, ਸਹੇਲੀਆਂ ਵਾਂਗੂ ਰਹਿਣਾ ਚਾਹੀਦਾ।
ਹਾਂ, ਬਿਲਕੁਲ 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 ਬਿਲਕੁਲ।
ਉਹ ਵੀ ਆਪਦਾ ਢਿੱਡ ਦਾ ਦੁੱਖ ਸੁੱਖ ਫਿਰ ਬੇਝਿਜਕ ਹੋ ਕੇ ਕਰ ਲੇ ਸੱਸ ਨਾਲ। ਉਹ ਕਾਹਨੂੰ ਫਿਰ ਕਹੇ ਵੀ ਮੇਰੀ ਸੱਸ ਭੈੜੀ ਹੈ।
ਕਰ ਲੈ ਭੂਆ ਵਿਆਹ, ਫਿਰ ਤੈਨੂੰ ਲੱਗੂ ਪਤਾ।
ਭਾਈ ਬੀਬਾ, ਇੱਕ ਹੋਰ ਗੱਲ ਆ, ਜਿਵੇਂ ਤੂੰ ਰੀਲਾਂ ਬਣਾਉਣੀ ਆ ਤੇ ਨੂੰਹ ਵੀ ਰੀਲਾਂ ਵਾਲੀ ਭਾਲ ਦਈਏ।
ਲੈ ਫੇਰ ਤਾਂ ਗੱਲ ਹੀ ਬਣ ਜੇ ਬਾਬਾ।
ਫੇਰ ਤਾਂ ਹੈਗੀ ਇੱਕ ਕੁੜੀ।
ਲੱਭ ਲਾ ਲੱਭ ਲਾ ਲੱਭ ਲਾ, ਸਾਡੀ ਤਾਂ ਵਾਧੂ ਬਣੂਗੀ ਫਿਰ, ਐ ਸਹੇਲੀਆਂ ਵਾਂਗੂ
ਬਸ ਠੀਕ,
ਬਾਬਾ, ਫਿਰ ਇਹ ਤਾਂ ਰੀਲਾਂ ਤੇ ਰਹਿ ਜਾਣਗੀਆਂ, ਰੋਟੀ ਕਿੱਥੋਂ ਪੱਕੂ?
ਰਿਹਾ ਕਰਾਂਗੇ।
ਇੱਕ ਮਿੰਟ ਹੁਣੇ ਲਹੁਣੇ
ਕੁੜੇ ਰੋਟੀ ਪਾਣੀ ਪਕਾ ਕੇ ਫੇਰ ਹੀ ਰੀਲਾਂ ਬਣਾਵਾਂਗੇ।
ਅੱਛਾ,
ਰੀਲਾਂ ਬਣਾਉਣ ਵਾਲੀਆਂ ਕਿਹੜਾ ਰੋਟੀ ਨਹੀਂ ਬਣਾਉਂਦੀਆਂ।
ਆ। ਬਾਬੇ ਨੂੰ ਗੈਸ ਦੀ ਸਬਸਿਡੀ ਆ ਗਈ ਵੇਖ।
ਅੱਛਾ
ਗੈਸ ਵੀ ਬਾਬੇ ਨੂੰ ਪੱਲੇ ਭਰਾਉਣਾ ਪੈਂਦਾ, ਇੰਨਾ ਬੁਰਾ ਹਾਲ ਆਵੇ।
ਹਾਂ, ਹੁਣ ਏਜੰਸੀ ਵਾਲਿਆਂ ਦੇ ਮੁੰਡੇ ਨੂੰ ਫਿਰ ਰਿਸ਼ਤਾ ਕਰਾ ਦਿਓ, ਸਿਲੰਡਰ ਘਰੇ ਛੱਡ ਜਿਆ ਕਰਨਗੇ ਤੈਨੂੰ, ਪੱਕਾ ਹੀ ਕਰ ਲਈ ਉਹਨਾਂ ਨਾਲ।
ਉੱਨੀ ਰੁਪਏ ਪੰਤਾਲੀ ਪੈਸੇ। ਸਿਲੰਡਰ ਦਾ ਭਾਈ ਪਹਿਲਾਂ ਹੀ ਘਰੇ ਹੁੰਦਾ।
ਭਰਿਆ ਹੋਇਆ ਕਹਿਨੀ ਐ ਬੋਲਾ।
ਹੈਲੋ, ਹਾਂ ਭਾਈ ਬੀਬਾ, ਕੱਲ ਮੈਂ ਆਪਣੇ ਘਰ ਆਇਆ ਸੀ। ਬਾਬਾ ਬੋਲਦਾ? ਹਾਂ, ਬਾਬਾ ਬੋਲਦਾ। ਹਾਂਜੀ, ਉਹ ਜਿਹੜੀ ਕੁੜੀ ਕੰਧ ਤੇ ਖੜ ਕੇ ਰੀਲਾਂ ਹੀ ਬਣਾਈ ਜਾਂਦੀ ਸੀ, ਉਹਦੇ ਵਾਸਤੇ ਮੁੰਡਾ ਦੇਖਿਆ। ਹਾਂਜੀ ਹਾਂਜੀ, ਪੈਸੇ ਤਾਂ ਬਸ ਇਕਵੰਜਾ ਹਜ਼ਾਰ ਹੀ ਲਊਂਗਾ, ਵੱਧ ਨਹੀਂ। ਉਹ ਭਾਈ ਕੁੜੀ ਦੀ ਸੱਸ ਵੀ ਰੀਲਾਂ ਬਣਾਉਣ ਵਾਲੀ ਭਾਲ ਕੇ ਦਊਂ। ਗੱਲ ਪਤਾ ਕੀ ਆ ਭਾਈ, ਜੇ ਊਂ ਭਾਲਦੀ ਕੋਈ, ਫਿਰ ਉਹਨੇ ਰੀਲਾਂ ਨਹੀਂ ਬਣਾਉਣ ਦੇਣੀਆਂ। ਛੋਟੀ ਕੁੜੀ ਦਾ ਜਾਂਦੇ ਦਾ ਹੀ ਕਲੇਸ਼ ਖੜਾ ਹੋ ਜੂ।
ਸੱਸ।
ਹਾਂ, ਇੱਥੇ ਆ, ਠੀਕ ਆ। ਤੇ ਕਿੱਦੇ ਅੱਗੇ? ਪਰਸੋਂ ਨੂੰ ਆ ਜਾਂਗੇ, ਪਰਸੋਂ ਐਤਵਾਰ ਆ। ਬਸ ਪੱਕਾ ਜੀ। ਮੁੰਡਾ ਬਹੁਤ ਸੋਹਣਾ ਸੁਨੱਖਾ, ਬੇਫਿਕਰ ਹੋ ਤੁਸੀਂ, ਜਵਾਬ ਦੇ ਹੀ ਨਹੀਂ ਸਕਦੇ।
ਲੱਖ ਰੁਪਏ ਮਹੀਨਾ ਕਮਾਉਂਦਾ ਬਾਬਾ।
ਲੱਖ ਰੁਪਈਆ ਤਨਖਾਹ, ਉੱਤੋਂ ਕਮਿਸ਼ਨ, ਬਾਕੀ ਦੋ ਨੰਬਰ ਦਾ ਪੈਸਾ ਹੀ ਬਣਦਾ।
ਹੂੰ।
ਕੁੜੀ ਤਾਂ ਤੁਹਾਡੀ ਰੀਲਾਂ ਹੀ ਬਣਾਉਂਦੀ ਆ।
ਠੀਕ ਹੈ ਜੀ, ਓਕੇ ਜੀ, ਮਿਲਦੇ ਹਾਂ ਜੀ ਫਿਰ।
ਨਾ ਤੂੰ ਭਾਨੀ ਮਾਰਦਾ ਕਿ ਰਿਸ਼ਤਾ ਕਰਾਉਣ ਵਾਲੀ ਗੱਲ ਕਰਦਾ? ਕੀ ਦੋ ਨੰਬਰ ਦਾ ਕੰਮ ਕਰਦਾ ਮੁੰਡਾ?
ਭੂਆ, ਅਮਿਤਾਭ ਬੱਚਨ ਵਾਲਾ ਹਾਲ ਹੀ।
ਭਾਈ ਨਹੀਂ ਨਹੀਂ, ਹੁਣ ਤੁਸੀਂ
ਦੱਸ, ਦੇਖ ਲੈ ਲੈ। ਵੀ ਤੂੰ ਲੈਣਾ ਹੈ ਕਿ ਨਹੀਂ? ਆਪਦਾ ਰੋਜੀ ਰੋਜੀ ਰੋਟੀ ਚਲਾਉਣੀ ਹੈ ਕਿ ਤੂੰ ਲੱਛਣ ਮਾੜੇ ਕਰਦਾ?
ਮੇਰਾ ਤੁਹਾਨੂੰ ਮੇਰਾ ਤੁਹਾਨੂੰ ਇੱਕ ਸਵਾਲ ਆ, ਤੁਸੀਂ ਬੈਠੇ ਹੋ ਸਿਆਣੇ ਬਿਆਣੇ, ਜੇ ਮੈਂ ਝੂਠ ਬੋਲ ਕੇ ਰਿਸ਼ਤਾ ਕਰਾ ਦਾਂ, ਕੱਲ ਨੂੰ ਲੜਾਈ ਪੈ ਜੇ, ਫਿਰ ਤਾਂ ਬਾਬੇ ਨੂੰ ਦੋਸ਼ੀ ਠਹਿਰਾਉਂਗੇ ਨਾ?
ਨਾ ਤੂੰ ਮੈਨੂੰ ਦੋ ਨੰਬਰ ਦਾ ਕੰਮ ਦੱਸ ਪਹਿਲਾਂ, ਮੇਰਾ ਮੁੰਡਾ ਕਿਹੜਾ ਕਰਦਾ ਵਾ?
ਬਾਬਾ ਪਹਿਲਾਂ-
ਉਹ ਤਾਂ ਵਧੀਆ ਕੰਪਨੀ 'ਚ ਲੱਗਿਆ ਗਾ, ਲੱਖ ਰੁਪਏ ਤਨਖਾਹ ਲੈਂਦਾ, ਐਡੀ ਮਿਹਨਤ ਕਰਦਾ ਜਵਾਕ, ਤੂੰ ਤੂੰ ਉਹਨੂੰ ਦੋ ਨੰਬਰ ਦੀ ਕਮਾਈ ਦੱਸਦਾ?
ਇੰਨਾ ਤਾਂ ਝੂਠ ਬੋਲਣਾ ਪੈਂਦਾ।
ਐਵੇਂ ਨਹੀਂ ਬੋਲਦਾ, ਅਸੀਂ ਨਹੀਂ ਝੂਠ ਬੋਲਦੇ ਭਾਈ, ਅਸੀਂ ਤਾਂ ਸੱਚ ਬੋਲ ਕੇ ਸਾਰੀ ਗੱਲ ਕਰਾਂਗੇ।
ਨਹੀਂ, ਨਹੀਂ, ਨਹੀਂ।
ਕੱਲ ਨੂੰ ਗੱਲਾਂ ਦੇਣੀਆਂ ਆ ਜਾਂਦੀਆਂ ਅਗਲੇ ਦੀਆਂ।
ਫਿਰ ਲੈ।
ਇਹ ਗੱਲ ਠੀਕ ਹੈ, ਬਿਲਕੁਲ ਸਹੀ ਹੈ।
ਕੱਲ ਨੂੰ ਗੱਲਾਂ ਦੇਣੀਆਂ ਆ ਜਾਂਦੀਆਂ ਪੁੱਤ।
ਨਾ ਉੱਪਰਲੀ ਕਮਾਈ ਮੁੰਡੇ ਨੂੰ ਕੋਈ ਨਹੀਂ, ਲੱਖ ਰੁਪਈਆ ਕਮਾਉਂਦਾ ਬਹੁਤ ਹੈ।
ਹੈਗੀ ਆ ਭਾਈ, ਹੈਗੀ ਆ, ਮੈਨੂੰ ਪਤਾ।
ਹੈਗੀ।
ਜਿਹੜੇ ਲੱਗਿਆ ਵਾ ਉਹ ਕਚਹਿਰੀ ਦੇ ਵਿੱਚ।
ਦਵਾਈਆਂ ਵਾਲੀ ਕੰਪਨੀ 'ਚ ਲੱਗਿਆ। ਬਾਰ-ਬਾਰ ਤਾਂ ਤੂੰ ਭੁੱਲ ਜਾਣਾ, ਇਹ ਜਿਹਾ ਤੂੰ ਰਿਸ਼ਤਾ ਕਰਾਏਂਗਾ। ਦਸ ਵਾਰੀ ਤੈਨੂੰ ਦੱਸਤਾ ਵੀ ਦਵਾਈਆਂ ਵਾਲੀ ਕੰਪਨੀ 'ਚ ਲੱਗਿਆ, ਦਵਾਈਆਂ ਵਾਲੀ। ਉਹ ਬਣਦੇ ਹੁੰਦੇ ਆ ਉੱਤੋਂ ਉਹਨਾਂ ਨੂੰ
ਤੇ ਭੂਆ ਕੋ ਦਵਾਈ ਲਿਆ ਦੇ।
ਪਹਿਲਾਂ ਲੱਗਿਆ ਵਾ ਸੀ, ਪਹਿਲਾਂ ਲੱਗਿਆ ਸੀ ਨਾ?
ਭੂਆ ਭੂਆ, ਬਾਬੇ ਨੂੰ ਕੋਈ ਦਵਾਈ ਲਿਆ ਦੇ ਜਦ ਬਾਬੇ ਦਿਮਾਗ ਕੰਮ
ਕਮਿਸ਼ਨ ਬਣਦੀ ਹੈਗੀ।
ਭਾਈ ਭਾਈ, ਮੇਰੀ ਗੱਲ ਮੇਰੀ ਗੱਲ ਸੁਣੋ।
ਆਹੋ, ਇਹਨੂੰ ਚੇਤੇ ਦੀਆਂ ਪੁੜੀਆਂ ਲਿਆ ਕੇ ਦੇਣ ਵਾਲੀਆਂ ਫਿਰ।
ਹਾਂ, ਪਹਿਲੇ ਦਵਾਈ ਲਿਆ ਦੇ ਬਾਬੇ ਨੂੰ।
ਤਨਖਾਹ ਤੋਂ ਬਗੈਰ ਜਿਹੜਾ ਕਮਿਸ਼ਨ ਹੁੰਦਾ ਹੁੰਦਾ ਤਾਂ ਉੱਤੋਂ ਹੀ ਹੈ ਨਾ।
ਬਾਬੇ ਨੂੰ, ਉਹ ਸਰਪੰਚਾਂ ਦਾ ਮੁੰਡਾ ਹੈ।
ਭੂਆ, ਪਤਾ ਲੱਗੇ ਗੱਲ ਮੁੰਡੇ ਦੀ ਕੀਤੀ ਹੈ ਤੇ ਕੱਲ ਨੂੰ ਰਿਸ਼ਤਾ ਤੇਰਾ ਲੈ ਆਵੇ। ਦਵਾਈ ਖਵਾ ਭੂਆ ਬਾਬੇ ਨੂੰ ਪਹਿਲੇ।
ਇਹ ਬਾਬੇ ਬੜੇ ਪਹੁੰਚੇ ਹੋਏ ਨੇ, ਸਾਰੇ ਦੁੱਖ ਦਰਦ ਕਸ਼ਟ ਦੂਰ ਕਰ ਦੇਣਗੇ।
ਕਿਸੇ ਨੂੰ ਦੱਸਣਾ ਨਹੀਂ ਕੀ ਆ, ਖਜ਼ਾਨੇ 'ਚ ਰੱਖ
ਤਾਂ ਅਸਰ ਖਤਮ ਹੋ ਜੂ ਇਹ ਬਾਬਿਆਂ ਦਾ ਅਸਰ ਇਦਾਂ ਹੀ ਹੋਣਾ। ਇਹ ਬਸ ਚੁੱਪ ਕਰ ਜੋ, ਇਹਨੂੰ ਘਰੇ ਲੈ ਜਾਓ ਤੇ ਸਾਂਭ ਕੇ ਰੱਖਿਓ। ਅਸੀਂ ਤਾਂ ਪਰਤਾਇਆ ਹੋਇਆ, ਬਾਬੇ ਬੜੇ ਪਹੁੰਚੇ ਹੋਏ ਨੇ ਇਹ।
ਖਜ਼ਾਨੇ 'ਚ, ਜਿੱਥੇ ਖਜ਼ਾਨਾ ਉੱਥੇ ਰੱਖਣਾ।
ਸਾਡੇ ਘਰ ਤਾਂ ਖਜ਼ਾਨਾ ਹੀ ਹੁੰਦਾ।
ਲੈ ਮੋੜ ਦੋ, ਮੋੜ ਦੋ ਫਿਰ। ਕਿਹਦੇ ਘਰੇ ਖਜ਼ਾਨਾ ਨਹੀਂ?
ਬਾਬਾ, ਖਜ਼ਾਨਾ ਕਿਹਦਾ ਪਹਿਲਾਂ ਇਹ ਦੱਸ। ਖਜ਼ਾਨਾ ਤਾਂ ਬਾਬਾ, ਬਟੂਆ ਖਜ਼ਾਨਾ ਨਹੀਂ ਕਹਿੰਦੇ, ਅਸੀਂ ਤਾਂ ਖਜ਼ਾਨਾ ਆਪਣੇ ਜਵਾਕਾਂ ਨੂੰ ਕਹਿੰਦੇ ਆ।
ਘਰ ਵਾਲੇ ਤੇ ਬਟੂਆ ਬਟੂਆ ਹੈਗਾ? ਬਟੂਏ 'ਚ ਰੱਖ ਦਿਓ। ਫਿਰ ਜਵਾਕਾਂ ਨੂੰ ਵੰਡੇ ਵੰਡ ਦਿਓ ਇਹ।
ਠੀਕ ਹੈ ਬਾਬਾ, ਜਵਾਕਾਂ ਨੂੰ ਵੰਡ ਦਾਂਗੇ, ਠੀਕ ਹੈ।
ਜਿੱਥੇ ਘਰੇ ਭਾਈ ਪੈਸਾ ਟਕਾ ਰੱਖਦੇ ਹੋ, ਉੱਥੇ ਰੱਖ ਦਿਓ, ਉਹ ਖਜ਼ਾਨਾ ਹੁੰਦਾ।
ਬਾਬਿਆਂ ਨਾਲ ਬੈਸੀ ਦਾ ਨਹੀਂ ਹੁੰਦਾ ਭਾਈ, ਅਸ਼ੀਰਵਾਦ ਘਟ ਜੂ, ਅਸਰ ਘਟ ਜੂ ਬਾਬਿਆਂ ਦਾ।
ਭਾਈ, ਕਮਲਿਆਂ ਨੂੰ ਕੌਣ ਸਮਝਾਵੇ?
ਮੈਂ ਮਸਾਂ ਤਾਂ ਲੈ ਕੇ ਆਏ, ਫੇਰ ਨਹੀਂ ਸਮਝਦੇ।
ਸਮਝਾ ਕੇ ਰੱਖਿਆ ਕਰੋ ਭਾਈ।
ਨਹੀਂ ਕੋਈ ਨਹੀਂ ਬਾਬਾ ਜੀ, ਅੱਗੇ ਤੋਂ ਸਾਰਾ ਕੁਝ ਸਮਝਾ ਕੇ ਲਿਆਵਾਂਗੇ।
ਤੁਹਾਡਾ ਪਰਸ ਹੁੰਦਾ ਨਾ ਪਰਸ, ਉਹਦੇ ਵਿੱਚ ਰੱਖ ਲਓ।
ਜੈ ਬਾਬੇ ਝੂਲੇ ਵਾਲੇ ਦੀ, ਜੈ ਬਾਬਿਆਂ ਦੀ। ਇਹ ਤਾਂ ਇੰਨਾ ਕੁ ਟਾਈਮ ਮਸਾਂ ਮਿਲਦਾ ਬਾਬਿਆਂ ਦਾ।
ਆਪਣੇ ਗੁਰੂ ਗ੍ਰੰਥ ਸਾਹਿਬ ਤੋਂ ਵੱਧ ਕੇ ਕੋਈ ਬਾਬਾ ਹੈਗਾ?
ਨਾ ਭੂਆ।
ਹੈ ਤੁਹਾਡੇ ਵਰਗੀਆਂ ਨੇ ਬੀਬੀਆਂ ਨੇ ਨਾ ਇਹਨਾਂ ਨੂੰ ਸਿਰੇ ਚੜਾ ਰੱਖਿਆਗਾ ਵੀ ਬਾਬੇ ਓਏ ਬਾਬੇ ਐਂ ਕਰ ਦੇਣਗੇ, ਬਾਬੇ ਐਂ ਕਰ।
ਭੂਆ, ਘਰ ਦੇ ਘਰ ਆਇਆ ਦੀ ਲਾਜ ਰੱਖੀ ਦੀ ਭੂਆ, ਐਵੇਂ ਨਾ ਲੱਛਣ ਕਰਿਆ ਕਰ।
ਜੀ ਤਾਂ ਕਰਦਾ ਤੁਹਾਡੇ ਗਿੱਟੇ ਛਾਣਦੇ ਖੁੰਡਾ ਮਾਰ ਮਾਰ ਕੇ।
ਚੱਲ ਅੱਛਾ, ਚੱਲ ਚੱਲ ਭਾ, ਹੁਣ ਆ ਹੀ ਗਏ ਨੇ ਘਰ, ਚੱਲ ਜਾ।
ਤੁਹਾਨੂੰ ਮੈਂ ਵੀਹ ਵਾਰੀ ਕਿਹਾ ਵੀ ਗੁਰੂ ਘਰ ਹੀ ਜਾਣਾ ਹੈ, ਕੋਈ ਬਾਬਾ ਨਹੀਂ ਆਪਣੇ ਬਾਬੇ ਤੋਂ ਵੱਡਾ।
ਉਹ ਆ ਜਾ ਭੂਆ, ਬਹਿ ਇੱਥੇ।
ਬਾਬਾ ਛੋਟਾ।
ਚੱਲ ਭੂਆ, ਗੁੱਸਾ ਨਾ ਕਰ, ਪੁੱਠੇ ਕੁੱਟਣੀ।
ਜਿਹੜਾ ਤਾਂ ਫੜ ਕੇ ਜਿਹੜੇ ਘਰੇ ਖਰਚਾ ਨਹੀਂ ਨਾ ਚੱਕ ਸਕਦੇ ਟੱਬਰ ਦਾ, ਉਹ ਬਾਬੇ ਬਣ ਜਾਂਦੇ ਆ ਮੌਜਾਂ ਲੁੱਟਣ ਨੂੰ।
ਜਾ ਬਾਬੇ ਦੀ ਘਰ ਭੂਆ ਸਾਡੀ ਕਿਉਂ ਭੂਆ ਸਾਡੀ ਕਿਉਂ ਕਰਨੀ, ਬਾਬੇ ਦੀ ਘਰ।
ਲੱਛਣ ਕਰਦੇ ਨੇ। ਇਹ ਵੀ ਚਾਰ ਜਵਾਕ ਛੱਡ ਕੇ ਭੱਜਿਆ ਹੋਣਾ ਜੰਗਲਾਂ ਨੂੰ।
ਅੱਛਾ।
ਘਰੇ ਖਰਚਾ ਨਹੀਂ ਪੂਰਾ ਹੋਇਆ। ਲੱਗਦੀਆਂ ਬਾਬਿਆਂ ਵਾਲੀਆਂ। ਆਹੋ, ਜਿਵੇਂ ਉਹ ਭੱਜ ਗਿਆ ਸੀਗਾ।
ਭੂਆ ਇੱਧਰ ਆ ਜਾ ਭੂਆ, ਖੜ ਜਾ। ਨਾ ਨਾ ਭੂਆ, ਇਹੋ ਜਿਹਾ ਦੇਖੀ ਕਿਤੇ।
ਮੈਨੂੰ ਨਹੀਂ ਪਸੰਦ ਵੀਰ ਇਹ ਜਿਹੇ ਲੱਛਣ ਜਿਹੜੇ ਤੁਸੀਂ ਕਰਦੀ ਹੋਈਆਂ।
ਮੈਂ ਤਾਂ ਆਪ ਭੂਆ ਤੇਰੇ ਨਾਲ ਆ।
ਤੁਸੀਂ ਪੜ੍ਹੇ ਲਿਖੇ ਹੋ ਕੇ ਸਾਰੇ ਤੇ ਤੁਸੀਂ ਬਾਬਿਆਂ ਦੇ ਚੱਕਰਾਂ 'ਚ ਪਈਆਂ ਫਿਰਦੀਆਂ।
ਭੂਆ ਮੈਂ ਤਾਂ ਆਪ ਤੇਰੇ ਨਾਲ।
ਦੱਸ ਮੈਨੂੰ ਇਹ ਕੋਈ ਗੱਲ ਚੰਗੀ ਲੱਗਦੀ ਹੈਗੀ? ਖੜ ਜਾ, ਖੜ ਜਾ, ਮੈਂ ਤੁਹਾਨੂੰ ਖੜ ਜਾ, ਮੈਨੂੰ ਇਹਦੀ ਸਿਆਣ ਜੀ ਆਈ ਜਾਂਦੀ ਹੈ, ਮੈਨੂੰ ਪਤਾ ਇਹ ਕੌਣ ਹੈਗਾ। ਹੁਣ ਮੈਂ ਇਹਦਾ ਭਾਂਡਾ ਭੰਨ ਹੀ ਦਿੰਦੀ ਆ ਅੱਜ। ਇਹ ਫਸ ਗਿਆ ਪੁੱਠਾ, ਇਹ ਪੁੱਠਾ ਫਸ ਗਿਆ। ਇਹਨੂੰ ਐ ਨਹੀਂ, ਇਹਨੂੰ ਐ ਸੀਗਾ ਵੀ ਇੱਥੇ ਬੜਾ ਪਤਾ ਲੱਗਦਾ ਹੈ।
ਹੈ ਤੂੰ ਪਛਾਣ ਸਿਆਣ ਦੀ ਭੂਆ ਇਹਨੂੰ।
ਜਾਣਦੀ ਆ, ਮੈਂ ਜਾਣਦੀ ਆ, ਮੇਰੇ ਹੱਥਾਂ 'ਚ ਹੀ ਫੜਿਆ ਤੁਹਾਡਾ ਇਹ ਬਾਬਾ।
ਮੈਨੂੰ ਦੱਸੋ, ਮੇਰੇ ਨਿਆਣੇ ਬਾਹਰ ਗਏ ਹੋਏ ਨੇ, ਉਹਨਾਂ ਦਾ ਕੁਝ ਬਣਦਾ?
ਭਾਈ ਜਦੋਂ ਬਾਹਰ ਹੀ ਭੱਗ ਗਏ ਤੇ ਹੁਣ ਬਣੂਗਾ ਹੀ ਕੁਛ। ਜਾਂ ਤਾਂ ਲੋਕ ਤਾਂ ਕਹਿੰਦੇ ਆ ਭਾਈ ਸਾਡੇ ਬਾਬ- ਨਿਆਣੇ ਬਾਹਰ ਭੇਜਣੇ ਆ, ਬਾਬੇ ਦੀ ਕਿਰਪਾ ਨਾਲ ਹੀ ਬਾਹਰ ਗਏ ਆ। ਜੇ ਮੀਂਹ ਆਇਆ ਤਾਂ ਹਨੇਰੀ ਵੀ ਆਊ।
ਉਹ ਤਾਂ ਠੀਕ ਹੈ, ਫਿਰ ਵੀ।
ਕੋਈ ਗੱਲ ਨਹੀਂ, ਬੇਫਿਕਰ ਹੋ।
ਤਰੱਕੀਆਂ ਹੋਣ ਬਾਬਾ ਜੀ।
ਕੋਈ ਹੋਣੀ ਆਉਣਗੀਆਂ, ਟਰਾਲੇ ਚੱਲਣਗੇ। ਤੁਹਾਡਾ ਬੱਚਾ ਡਰਾਈਵਰੀ ਦਾ ਲਾਇਸੈਂਸ ਬਣਾਈ ਜਾਂਦਾ, ਕੱਲ੍ਹ ਹੀ ਅਪਲਾਈ ਕੀਤਾ, ਮੈਂ ਫੋਨ ਕਰਕੇ ਪੁੱਛ ਲਓ।
ਨਾ ਬਾਬੇ, ਇਹਦਾ ਮੁੰਡਾ ਤਾਂ ਡਰਾਈਵਰ ਬਣਾਉਣਾ।
ਉਹ ਭਾਈ ਉਹ ਗਿਆ ਹੀ ਡਰਾਈਵਰੀ ਭੇਜ ਤੇ ਆ, ਪੁੱਛ ਲਓ ਭਲਾ।
ਹੈ ਮੈਂ ਦੱਸਿਆ ਹੀ ਨਹੀਂ ਹੈਗਾ ਨਾ।
ਉਹ ਭਾਈ ਲੈ।
ਤਾਂ ਪੜ੍ਹਨ ਲਿਆ ਜੀ।
ਇਹ ਇੱਕ ਦੂਜੇ ਨੂੰ ਨਹੀਂ ਦੱਸਦੀਆਂ ਹੁੰਦੀਆਂ, ਲੁਕੋ ਰੱਖਦੀਆਂ ਹੁੰਦੀਆਂ ਗੁਆਂਢਣ ਤੋਂ ਵੀ।
ਨਾ ਬਾਬਾ।
ਇਹ ਤਾਂ ਜਹਾਜ਼ ਵੀ ਚੋਰੀ ਚੋਰੀਆਂ ਹੁੰਦੀਆਂ।
ਪੜ੍ਹਨ ਭੇਜਿਆ ਤੇ ਬਾਬਾ ਜੀ।
ਉਹ ਭਾਈ ਸਾਰੇ ਪੜ੍ਹਨ ਦੇ ਬਹਾਨੇ ਭੇਜਦੇ ਆ, ਇੱਧਰ ਕਿਹੜਾ ਪੜਾਈਆਂ ਹੈ ਨਹੀਂ।
ਅਸੀਂ ਤਾਂ ਪੜ੍ਹਨ ਨਹੀਂ ਭੇਜਿਆ।
ਉਹ ਸਾਰੇ ਪੜਨ ਪੜਨ ਦਾ ਤਾਂ ਬਹਾਨਾ ਹੁੰਦਾ ਭਾਈ, ਗਏ ਤਾਂ ਗਰੀਬੀ ਚੱਕਣ ਜਾਂਦੇ ਆ, ਉੱਥੇ ਸਾਡੇ
ਕਮਲ ਭੈਣ ਜੀ,
ਭੂਆ ਮੇਰੀ ਬਾਹਰ ਆ
ਭਾਈ ਪੰਜ ਜੋ ਬਾਹਰ ਪਾ ਕੇ ਠੀਕ ਆ, ਦਿੱਕਤਾਂ ਹੁੰਦੀਆਂ, ਕੋਈ ਗੱਲ ਨਹੀਂ।
ਤੂੰ ਕਾਹਦੇ
ਮੈਂ ਦੱਸਦੀ ਆ ਤੁਹਾਨੂੰ।
ਭੂਆ ਪੁੱਛ ਲੈ, ਉਹਨੇ ਪੁੱਛ ਤਾਂ ਲੈਣ ਦੇ ਭੂਆ।
ਪੁੱਛ ਲਓ, ਮੈਂ ਕਿਹਾ ਅੱਜ ਤੁਹਾਡੇ ਵੀ ਮੈਂ ਕੰਨ ਖੋਲ ਦੂੰ ਚੰਗੀ ਤਰ੍ਹਾਂ।
ਬਾਬਾ ਜੀ, ਇਹਦੀ ਕੁੜੀ
ਅੱਛਾ।
ਤੁਸੀਂ ਦੱਸੋ ਉਹਦੇ ਬਾਰੇ।
ਭਾਈ ਬਾਹਰ ਆ ਤੇ ਹੁਣ ਜਦੋਂ ਬੱਚਾ ਬਾਹਰ ਆ ਗਿਆ, ਉਹ ਤਰੱਕੀ ਕਰੂ, ਫਿਕਰ ਨਾ ਕਰੋ।
ਪੁੱਛ ਲੈ ਨੀ ਦਿੱਲੀ ਵਾਲੀ, ਤੂੰ ਵੀ ਕੁਛ ਪੁੱਛਣਾ ਨਹੀਂ, ਬਾਬਾ ਬਣਾਈ ਫਿਰਦੀ ਆਂ ਤੁਸੀਂ।
ਚੱਲ ਹੁਣ ਆਏ ਜੇ ਦਰਵਾਜ਼ੇ ਤੇ ਆਏ ਵੀ ਨਹੀਂ ਭੂਆ, ਏਦਾਂ ਨਹੀਂ
ਦਰਵਾਜ਼ੇ ਤੇ ਆ ਗਏ, ਐਂ ਤਾਂ ਤੁਸੀਂ ਸਿਰੇ ਚੜਾਉਣੇ ਇਹ ਜਿਹੇ ਡੇਰੇ ਬਣਾ ਲੈਂਦੇ ਆ ਮਲੰਗ।
ਨਹੀਂ ਘਰ ਘਰ ਆਇਆਂ ਨੂੰ ਭੂਆ, ਘਰ ਆਇਆਂ ਨੂੰ ਤੇ ਜੀ ਆਇਆਂ ਕਹੀਦਾ ਹੈ।
ਬਾਬਾ ਜੀ, ਮਾਫ ਕਰਨਾ, ਥੋੜਾ ਦਵਾਈ ਥੋੜੀ ਦਵਾਈ ਨਹੀਂ ਖਾਧੀ ਸੀ ਅੱਜ ਨਾ, ਥੋੜਾ ਦਿਮਾਗ ਦਾ।
ਕੋਈ ਜੀ ਆਇਆ ਨਹੀਂ ਹੈਗਾ।
ਇਹਦਾ ਕਸੂਰ ਨਹੀਂ, ਇਹਦਾ ਬਲੱਡ ਵੱਧ ਜਾਂਦਾ।
ਨਹੀਂ ਨਹੀਂ ਭੈਣ ਜੀ, ਇਹ ਦਵਾਈ ਚਲਦੀ ਦਿਮਾਗ ਦੀ, ਖਾਧੀ ਨਹੀਂ ਹੈ।
ਭਾਈ ਇਹਦੇ ਘਰ ਨਾਲ ਲੜਾਈ ਰਹਿੰਦੀ ਆ।
ਅੱਛਾ।
ਇਹਦੀ ਘਰ ਵਾਲੇ ਨਾਲ ਲੜਾਈ ਰਹਿੰਦੀ ਆ, ਮੈਂ ਦੋ ਤਿੰਨ ਵਾਰੀ ਇਲਾਜ ਕੀਤਾ।
ਗੱਲ ਸੁਣ ਵੇ, ਤੂੰ ਪੀਟੇ ਬੁੜੇ ਦਾ ਮੁੰਡਾ ਨਹੀਂ ਹੈਗਾ? ਦੱਸ ਬੋਲ ਸੱਚ, ਮੈਂ ਕੱਢਾਂ ਤੇਰੀ ਬਾਬਾਗਿਰੀ। ਤੂੰ ਵੱਡਾ ਬਣਿਆ ਫਿਰਦਾ ਬਾਬਾ, ਪੀਟੇ ਬੁੜੇ ਦਾ ਮੁੰਡਾ ਨਹੀਂ? ਚਾਰ ਤੇਰੇ ਜਵਾਕ ਆ, ਜਨਾਨੀ ਤੂੰ ਛੱਡ ਕੇ ਭੱਜ ਗਿਆ, ਘਰ ਦੇ ਤੇ ਤੂੰ ਖਰਚਾ ਨਹੀਂ ਪੂਰਾ ਹੁੰਦਾ ਸੀ, ਇੱਥੇ ਤੂੰ ਡਰਾਈਵਰ ਬਣਾਉਂਦਾ ਫਿਰਦਾ ਆ, ਲੱਛਣ ਕਰਦਾ ਫਿਰ ਕੇ ਬੋਲ।